ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਲ ਲੱਗਦੇ ਪਿੰਡ ਵੱਡੇ ਸਭਰਾ, ਹਰੀਕੇ ਪੱਤਨ ਤੋਂ ਪਹੁੰਚ ਕਰ ਸਕਦੇ ਜੋ। ਸੈਦੋ, ਸੰਗਵਾ, ਬਰਵਾਲਾ ਚੀਮਾ ਤੇ ਪੱਟੀ ਤੋਂ ਕੁਝ ਕਿਲੋਮੀਟਰ ਦੀ ਦੂਰੀ ਤੇ ਨਵਾਂ ਪੁਲ ਕੋਟ ਬੁੱਢਾ ਤੇ ਬਿਲਕੁਲ ਨਾਲ ਲੱਗਦੇ ਜਿਹੜੇ ਪਿੰਡ ਸ਼ਹਿਰ ਨੇ, ਇੱਥੋਂ ਤੁਸੀਂ ਫਾਰਮ ਤੇ ਜਿਹੜਾ ਪਿੰਡ ਜੌੜ ਸਿੰਘ ਵਾਲਾ ਵਿਜ਼ਿਟ ਕਰ ਸਕਦੇ ਜੋ। ਤਰੀਕ ਹੈਗੀ ਅੱਜ 28/6/2025, ਤਕਰੀਬਨ ਜਿਹੜਾ ਸਵੇਰ ਦਾ ਕੋਈ 7, 7:30 ਦਾ ਟਾਈਮ ਆ। ਤੇ ਫੋਨ ਨੰਬਰ 9906388025 ਤੇ ਕੰਟੈਕਟ ਤੁਸੀਂ ਕਰ ਸਕਦੇ ਜੋ। ਬਾਕੀ ਕੋਈ ਸੱਜਣ ਆਨਲਾਈਨ ਵੀ ਸੌਦਾ ਕਰਨਾ ਚਾਹੁੰਦਾ ਤਾਂ ਕਰ ਸਕਦਾ। ਬਾਕੀ ਸੋਇਆ ਸੋਇਆ ਪਸ਼ੂ ਆਪਦੀ ਦੋ ਟਾਈਮ ਦੀ ਤਸੱਲੀ ਕਰਕੇ ਲਿਜਾ ਸਕਦਾ। ਜੋ ਵੀਰ ਹੋਣੀ ਦੱਸਣਗੇ ਉਹ ਜਿਹੜੀ ਪਰਖ ਨਰਖ ਆ ਉਹ ਤੁਸੀਂ ਆਪ ਕਰਕੇ ਖੜਨੀ ਆ। ਤੇ ਕਰਦੇ ਆ ਗੱਲਬਾਤ ਆਪਾਂ ਹੀਰੇ ਵੀਰ ਨਾਲ। ਹਾਂਜੀ ਹੀਰੇ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਚੜ੍ਹਦੀ ਕਲਾ।
ਵਧੀਆ, ਕਿਰਪਾ ਵਧੀਆ।
ਹਾਂਜੀ ਹਾਂਜੀ, ਵਧੀਆ।
ਵਧੀਆ। ਤੇ ਕਰੀਏ ਡਿਟੇਲ ਸਾਂਝੀ ਆਪਾਂ ਇਹ ਝੋਟੀ ਦੀ ਕੀ?
ਹਾਂਜੀ, ਇਹ ਦੂਸਰਾ ਸੂਆ ਸੂਈ ਹੋਈ ਆ।
ਦੂਜਾ ਸੂਆ ਸੂਈ ਆ ਜੀ।
ਹਾਂਜੀ, ਕੋਈ 10-12 ਦਿਨ ਦਾ ਸਮਾਂ ਹੋ ਗਿਆ।
10-12 ਦਿਨ ਦਾ ਸਮਾਂ ਹੋ ਗਿਆ। ਤੇ ਦੁੱਧ ਕਿੰਨਾ ਇਹਦੇ ਥੱਲੇ ਇਸ ਟਾਈਮ?
ਦੁੱਧ ਥੱਲੇ ਕੋਈ 12-13 ਕਿਲੋ ਖੁੱਲ੍ਹਾ ਡੁੱਲਾ ਹੋਊਗਾ।
12-13 ਕਿਲੋ ਖੁੱਲਾ ਡੁੱਲਾ।
ਹਾਂਜੀ,
ਖੁੱਲ ਕੇ ਨਾਲ ਦੀ ਨਾਲ ਕਰਦੇ ਆ ਗੱਲਾਂ ਬਾਤਾਂ ਆਪਾਂ। ਤੇ ਗੱਲ ਕਰੀਏ ਆਪਾਂ ਇਹਦੀ ਫੇਸ ਕੁਆਲਿਟੀ ਦੀ, ਬਹੁਤ ਸੋਹਣੀ ਸਿੰਗੀ ਕਰਮ ਵਾਲੀ ਦੀ, ਛੋਟੀ ਸਿੰਗੀ ਆ। ਤੇ ਦੂਜਾ ਸੂਆ ਜਿਹੜਾ ਝੋਟੀ ਸੂਈ ਆ। ਤੇ ਦੁੱਧ ਇਹਦੇ ਥੱਲੇ ਹੀਰਾ ਸਾਹਿਬ ਕਿੰਨਾ ਦੱਸਿਆ?
13 ਕਿਲੋ ਤੁਸੀਂ 12 ਕਿਲੋ ਮੰਨ ਕੇ ਚੱਲੋ।
13 ਕਿਲੋ ਦੁੱਧ ਹਾਜ਼ਰ ਆ, ਬਾਕੀ 12 ਕਿਲੋ ਤੇ ਕੋਈ ਸੱਜਣ ਜਿਹੜਾ ਸੌਦਾ ਕਰ ਸਕਦਾ। ਬਾਕੀ ਵੰਡ ਸਪੇਸ ਤੁਹਾਨੂੰ ਦਿਖਾ ਦਿੰਦੇ ਥਣਾਂ ਦੀ, ਬਹੁਤ ਸੋਹਣੀ ਨਿੱਗਰ ਲੇਵੇ ਦੇ ਵਿੱਚ ਆ। ਜਿੰਨੀ ਗਾਂ ਨੂੰ ਓਨੀ ਕਰਮਾਂ ਵਾਲੀ ਪਛਾਣ ਨੂੰ ਆ, ਬਹੁਤ ਵਧੀਆ। ਆ ਦੇਖੋ ਜੀ, ਆ ਰੋਕਿਓ ਮਾੜਾ ਜਿਹਾ। ਆ ਦੇਖੋ, ਤੁਹਾਨੂੰ ਚੰਗੀ ਤਰ੍ਹਾਂ ਵੰਡ ਸਪੇਸ ਥਣਾਂ ਦੀ ਵਿਖਾ ਦਿੰਦੇ। ਚੁਆਈ ਨਾਲ ਦੀ ਨਾਲ ਜ਼ਰੂਰ, ਜਿੰਨੀ ਕਰਮਾਂ ਵਾਲੀ ਅੱਗੇ ਨੂੰ ਵੇਖੋ, ਪੂਰਾ ਨਿੱਗਰ ਲੇਵਾ ਪੂਰਾ ਭਰਿਆ ਪਿਆ, ਧੁੰਨ ਨੂੰ ਟੱਚ ਹੋ ਕੇ ਤੇ ਸੂ ਨੂੰ ਟੱਚ ਹੁੰਦਾ ਲੇਵਾ ਕਰਮਾਂ ਵਾਲੀ ਦਾ।
ਐਵੇਂ ਕਿ ਤੁਸੀਂ ਦੋ ਡੰਗ ਚੋਲੇ, ਤਿੰਨ ਡੰਗ ਚੋਲੇ,
ਤੇ ਕੋਈ ਦੋ ਟਾਈਮ ਵੀਰਾਂ ਦਾ ਤਸੱਲੀ ਕਰੇ, ਤਿੰਨ ਟਾਈਮ ਕਰੇ, ਬਾਕੀ ਦੁੱਧ ਜੋ ਦੱਸਿਆ ਜਾਊਗਾ ਉਹੋ ਹੀ ਨਿਕਲੂਗਾ। ਬਾਕੀ ਪਿਓਰ ਹਰਿਆਣੇ ਦੀ ਝੋਟੀ ਆ ਕਰਮਾਂ ਵਾਲੀ ਦਾ। ਵੇਖੋ ਵੰਡ ਸਪੇਸ ਥਣਾਂ ਦੀ, ਮੁੱਠੀ ਵਾਲਾ ਥਣ ਲੱਗਾ ਪ੍ਰੋਪਰ, ਕੋਈ ਭੂਰ ਛੱਟਾ ਨਹੀਂ, ਕੋਈ ਵਾਧ ਘਾਟ ਨਹੀਂ ਵੀਰ ਦੱਸਦੇ।
ਪੋਲੀ ਪਾਲੀ ਬੜੀ ਆ।
ਬਾਕੀ ਤੇ ਚੋਣ ਪੋਲੀ ਆ। ਬਾਕੀ ਚੁਆਈ ਨਾਲ ਦੀ ਨਾਲ ਆਪਾਂ ਜ਼ਰੂਰ ਕਰਕੇ ਤੁਹਾਨੂੰ ਦਿਖਾਉਂਦੇ ਆ। ਚੁਆਈ ਮੈਂ ਖੁਦ ਕਰਦਾ ਵਾਂ, ਕਰਕੇ ਤੁਹਾਨੂੰ ਜਿਹੜਾ ਨਾਲ ਦੀ ਨਾਲ ਆਪਾਂ ਵੀਡੀਓ ਜ਼ਰੂਰ ਔਨ ਕਰਦੇ ਆ। ਛੱਡੀਏ ਬੱਚਾ ਆਪਾਂ ਇੱਕ। ਬਾਕੀ ਬੱਚਾ ਆਪਾਂ ਲਾ ਦਿੱਤਾ ਵਾ। ਅਜੇ ਮੱਝ ਥੋੜੀ ਜਿਹੀ ਭੁੱਖੀ ਆ, ਸਵੇਰ ਦਾ ਟਾਈਮ, ਪੱਠਾ ਡੱਕਾ ਪਾਉਣ ਵਾਲਾ। ਮੇਰੇ ਕੋਲ ਸ਼ਾਮ ਤੱਕ ਜਿਹੜੀ ਵੱਖੀਆਂ ਪਰਨੇ ਹੋ ਜਾਂਦੀ ਕਰਮਾਂ ਵਾਲੀ।
ਬਹੁਤ ਚੰਗੀ ਆ, ਜਿੰਨੀ ਵੀ ਹੈਗੀ ਆ। ਬਾਕੀ ਚਲੋ ਪਸਮ ਵੀ ਕਰਮ ਵਾਲੀ।
ਠੀਕ।
ਬਾਕੀ ਆ ਗਾੜ ਆ ਕੋਈ 1.5-2 ਕਿਲੋ ਤੇ ਚੋਣ ਇੱਕ ਨੰਬਰ, ਚਵਾਈ ਅਗਲੇ ਥਣਾਂ ਦੀ। ਪਿਛਲਿਆਂ ਦੀ ਆ ਚਵਾਈ ਜਿਹੜੀ ਆਪਾਂ ਦਿਖਾਉਣ ਲੱਗੇ ਤੁਹਾਨੂੰ। ਹੀਰਾ ਸਿਆਂ, ਮੱਝ ਤਾਂ ਨਹਿਰ ਆ ਗਈ। ਮੈਂ ਕਹਿੰਦਾ ਚਵਾਈ ਇੱਕ ਨੰਬਰ,
ਆ ਵੇਲੇ ਗਾਲੇ ਪੈ ਗਈ ਆ।
ਪੂਰੀ ਠੰਡੀ ਸੀ,
ਚੋਣ ਤੇ ਗਾਵਾਂ ਨਾਲੋਂ ਬਹੁਤ ਜ਼ਿਆਦਾ ਪੋਲੀ ਆ।
ਬਹੁਤ ਚੰਗੀ, ਚੰਗੀ ਜਾਤ ਨਸਲ ਆ ਮੱਝ ਦੀ,
ਅਜੇ ਆਪਣੇ ਤੋਂ ਥੋੜਾ ਜਿਹਾ ਕੱਲ ਹੀ ਆਈ ਆ, ਇਹ ਦਿਲ ਨਹੀਂ ਲਾਇਆ, ਪੱਠੇ ਨਹੀਂ ਰੱਜ ਕੇ ਖਾਦੇ। ਅਜੇ ਮੈਲੇ ਮੂਲੇ ਸਟਾਰਟ ਹੋਣ, ਦੁੱਧ 14-15 ਕਿਲੋ ਕਰ ਜੂਗੀ।
ਆਰਾਮ ਨਾਲ। ਇਹ ਲੱਗਦਾ ਜ਼ਿਆਦੀਆਂ ਰੱਖਣ ਨਾਲੋਂ ਤੇ ਨਾ ਚੰਗੀ ਮਿਹਨਤ ਕਰਕੇ ਇਹੋ ਜਿਹੀਆਂ ਦੋ ਤਿੰਨ ਹੀ ਬੜੀਆਂ। ਕੋਈ ਵੀ ਸੱਜਣ ਆਨਲਾਈਨ ਵੀ ਸੌਦਾ ਕਰ ਸਕਦਾ, ਦੁੱਧ 13 ਕਿਲੋ ਹੀ ਮੱਝ ਥੱਲੇ ਹੋਊਗਾ।
ਬਾਲਟੀ ਵੀ ਕੋਈ ਛੋਟੀ ਨਾ ਮੰਨੇ ਵੀ ਛੋਟੀ ਬਾਲਟੀ ਆ।
9.5 ਕਿਲੋ ਦੀ ਬਾਲਟੀ ਜੋ।
ਹਾਂ, ਜਿੰਨਾ ਕੁ ਆਪਾਂ ਦਾ ਰੇਟ ਮੰਗਣਾ, ਇੰਨੇ ਗਾਲੀਆਂ 7-8 ਕਿਲੋ ਵਾਲੀਆਂ ਆਉਂਦੀਆਂ।
ਦੁੱਧ ਨੂੰ ਬਹੁਤ ਚੰਗੀ।
ਬਾਕੀ ਇਹਨੇ ਹਵਾਨਾ ਪੂਰਾ ਨਿਚੋੜ ਜਾਂਦੀ ਆ।
ਪੂਰਾ ਕਰਮ ਵਾਲੀ ਨਾ ਹੀਰਾ ਜਾ ਨਜ਼ਾਰਾ ਆ ਗਿਆ। ਦੁੱਧ ਦਊਗੀ ਮੱਝ 16 ਕਿਲੋ, ਹਜੇ ਵੀ ਬਾਲਟੀ 'ਚ ਨਹੀਂ ਆਇਆ, ਚਲੋ ਥੋੜਾ ਚਵਾਈ ਤੋਂ ਲੇਟ ਹੋ ਗਈ ਆ।
ਲਗਭਗ ਅਜੇ ਵੀ ਕਿਲੋ ਤੋਂ ਉੱਪਰ ਛੱਡਿਆ ਹੋਊਗਾ,
ਹਾਂ, ਤੇ ਆਹ ਤੁਸੀਂ ਵੇਖ ਸਕਦੇ ਜੋ, ਤੁਹਾਨੂੰ ਲੀਟਰ ਵੀ ਸਾਹਮਣੇ ਮਿਲਾ ਦਿੰਦੇ ਆ।
ਕਿਲੋ 1.5 ਕਿਲੋ ਦੇ ਲਗਭਗ ਥੱਲੇ ਹੋਊਗਾ ਜੇ।
ਆ ਲਓ। ਚਲੋ ਟਾਈਮ ਥੋੜਾ ਜਿਹਾ ਉੱਪਰ ਹੋ ਗਿਆ ਵਾ, 6 ਵਜੇ ਚਵਾਈ ਹੁੰਦੀ ਆ, 8 ਵਜੇ। ਆ ਵੀ ਬਾਲਟੀ ਦੇਖ ਲਓ। ਕੋਈ ਆਪਦਾ ਸੱਜਣ ਦੋ ਟਾਈਮ ਆ ਕੇ ਤਸੱਲੀ ਕਰਕੇ ਲੀਟਰ ਮਾਰ ਕੇ ਲੈ ਜੇ, ਜੋ ਦੱਸਾਂਗੇ ਉਹੀ ਹੋਊਗਾ। ਇਹ ਦੁੱਧ ਨੂੰ ਅਸੀਂ 16 ਕਿਲੋ ਵੀ ਦੱਸ ਸਕਦੇ, ਪਰ ਜਿਹੜਾ 13 ਤੇ 13 ਹੀ ਕਵਾਂਗੇ।
4 5 6 7, 7.5 ਕਿਲੋ ਤੋਂ ਉੱਤੇ, ਅਜੇ ਕਿਲੋ ਦੇ ਥੱਲੇ ਹੋਊਗਾ। 8.5 9 ਕਿਲੋ ਲਗਭਗ, ਆਪਾਂ 13 ਕਿਲੋ 12 ਹੀ ਦੱਸਿਆ।
ਅਜੇ ਵੀ ਮੱਝਾਂ ਮੱਝ ਦੇ ਥੱਲੇ ਝਾਤ ਮਰਾ ਮਾੜੀ ਜੀ, ਥਣਾਂ ਨੂੰ ਹੀ ਰੱਖਿਆ।
ਅਜੇ ਵੀ ਲਗਭਗ ਥੱਲੇ ਹੈਗਾ ਜੇ। ਮੇਰਾ ਵੀ ਇੱਥੇ ਦੋ ਡੰਗ ਚੋਲੇ ਤਿੰਨ ਤਸੱਲੀ ਕਰਕੇ ਖੜੇ।
ਬਾਕੀ ਕੋਈ ਆਨਲਾਈਨ ਵੀ ਸੌਦਾ ਕਰਦਾ, 13 ਕਿਲੋ ਦੀ ਗਾਰੰਟੀ ਦੇ ਕੇ ਭੇਜ ਦਾਂਗੇ।
ਤੇ ਰੇਟ ਦੱਸ ਦਈਏ।
ਰੇਟ ਹੀ ਰੱਖਿਆ ਨਾ ਤਾਂ ਦੁੱਧ ਦੇ ਮੁਤਾਬਕ ਤੇ ਬਿਊਟੀ ਦੇ ਮੁਤਾਬਕ, ਨਾ ਤਾਂ ਕੋਈ 1.25 ਆ, ਨਾ 1.22 ਆ, ਨਾ 1.20 ਆ।
1.17 ਦੇ ਵਿੱਚੋਂ ਜਿਹੜਾ ਮਾਣ ਤਾਨ ਜ਼ਰੂਰ ਹਾਂ ਕਰਾਂਗੇ।
ਥੋੜਾ ਬਹੁਤ ਹੋਰ ਕਰ 15 ਦੀ ਦੇ ਦਈਏ, 15 ਦੀ।
ਲਾਸਟ 1.15 ਦੀ ਦੇ ਦਾਂਗੇ, 15 ਦੀ ਦੇ ਦਾਂਗੇ।
ਮੇਰਾ ਵੀ ਜਿੱਥੋਂ ਮਰਜ਼ੀ ਇਹੋ ਜੀ ਝੋਟੀ ਸੋਹਣੀ ਸੁਨੱਖੀ ਇਹਨੇ ਦੁੱਧ ਵਾਲੀ ਕਿਤੇ ਲੱਭ ਜੇ ਤੇ ਤਾਂ ਦੱਸ ਦਿਓ। ਰੇਟ ਬਿਲਕੁਲ ਜਾਇਜ਼ ਆ। ਹਵਾਨਾ ਵੇਖ ਲਓ ਤੁਸੀਂ, ਅਜੇ ਵੀ ਥੱਲੇ ਹੈਗਾ ਜੇ ਤੇ ਹਵਾਨਾ ਨਿਚੋੜ ਗਈ ਪੂਰਾ।
ਦੁੱਧ ਚੋ ਕੇ ਲੈ ਕੇ ਜਾਇਓ ਦੋ ਟਾਈਮ। ਪੂਰਾ ਕਰਮਾਂ ਵਾਲੀ ਬਹੁਤ ਚੰਗੀ ਹੈ। ਬਾਕੀ ਫੋਨ ਨੰਬਰ 9906388025 ਤੇ ਕੰਟੈਕਟ ਕਰ ਸਕਦੇ ਹੋ। ਤੇ ਹਜੇ ਭੁੱਖੀ ਆ, ਰੱਜੀ ਨਹੀਂ ਪੂਰੀ ਪੂਰੀ ਮੱਝ ਜਿਹੜੀ ਸ਼ਾਮ ਤੱਕ ਰੱਜੂਗੀ, ਕਿਉਂਕਿ ਥੋੜਾ ਕੱਲ ਨਵੀਂ ਆਈ ਕਰਕੇ ਤਾਂ ਥੋੜਾ ਜਿਹਾ ਹਜੇ ਪਸ਼ੂ ਜੀ ਨਹੀਂ ਲਾਉਣਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।